ਆਹ ਇੱਧਰ ਡੋਰ ਇਹ ਐ ਮਾਰ ਕੇ ਤੇ ਟੁੱਟਦਾ ਟੁੱਟਦਾ ਤਾਂ ਨਹੀਂ?
ਨਹੀਂ, ਇਸ ਗੱਲ ਦਾ ਆਪਾਂ ਖਾਸ ਖਿਆਲ ਰੱਖਿਆ ਕਿਉਂਕਿ ਇਹਨੇ ਕੱਚੇ ਪੱਕੇ ਰਾਵਾਂ ਤੇ ਜਾਣਾ। ਗਲਾਸ ਸਾਰਾ ਟਫਨ ਹੈ, ਟਫਨ ਗਲਾਸ ਹੈ ਜਿਹੜਾ ਅਨਬ੍ਰੇਕੇਬਲ ਹੈ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਹੈ ਇਹ ਰੱਖ ਸਕਦੇ ਹੋ।
ਟਫਨ ਗਲਾਸ ਆ, ਲੈ ਕੜੱਚ ਦਨੇ ਲੱਗ ਜਾਂਦੀ ਲੈ, ਇਹ ਅੰਦਰੋਂ ਹੀ ਬੰਦੇ ਨੇ ਆਪੇ ਹੀ ਚਲਾ ਦੇਣਾ।
ਹਾਂਜੀ, ਮਰਿਆਦਾ ਵਿੱਚ ਰੱਖੀ ਗਈ ਹੈ। ਅੰਦਰ ਹੀ ਕੰਟਰੋਲ ਹੈ ਸਭ ਡਰਾਈਵਰ ਕੋਲੇ।
ਹੂੰ ਤੇ ਫਿਰ ਪਾਣੀ ਕਿਵੇਂ ਭਰਦੇ ਹੋ ਉਹਦੇ ਵਿੱਚ? ਟੂਟੀ ਰਾਹੀਂ ਭਰਿਆ ਜਾਂਦਾ? ਕੀ ਕੀ ਸਿਸਟਮ ਦਿੱਤਾ ਵਾ
ਪਾਣੀ ਟੂਟੀ ਰਾਹੀਂ ਭਰਿਆ ਜਾਂਦਾ, ਪਾਣੀ ਟੂਟੀ ਰਾਹੀਂ ਭਰਿਆ ਜਾਂਦਾ।
ਜੀ?
ਔਰ ਬਾਕੀ ਇਹਦੀ ਇੱਕ ਹਰ ਇੱਕ ਖਾਸੀਅਤ ਇਹ ਰੱਖੀ ਗਈ ਹੈ, ਹਰ ਇੱਕ ਪਾਰਟ ਇਹਦਾ ਰਿਮੂਵੇਬਲ ਹੈ।
ਰਿਮੂਵ।
ਰਿਮੂਵੇਬਲ ਤਾਂ ਰੱਖਿਆ ਵੀ ਕੱਲ ਨੂੰ ਕੋਈ ਮਕੈਨਿਕ ਦਾ ਕੰਮ ਹੈ, ਇਲੈਕਟ੍ਰੀਕਲ ਕੰਮ ਹੈ, ਤਾਂ ਉਹਨੂੰ ਉਹ ਦਿੱਕਤ ਨਾ ਆਵੇ ਵੀ ਇਹ ਫਿਕਸ ਹੋ ਗਿਆ ਜਾਂ ਜੁੜ ਗਿਆ।
ਹੂੰ ਬਿਲਕੁਲ। ਆ ਲੈ ਮਕੈਨਿਕ ਦੇ ਲਿਜਾਣਾ, ਉਹਦਾ ਕੰਮ ਰਿਪੇਅਰ ਕਰਨਾ ਸੌਖਾ ਹੋ ਜੇ ਜੀ।
ਹਾਂਜੀ, ਬੈਕ ਗੇਅਰ ਕੈਮਰਾ ਦਿੱਤਾ ਗਿਆ।
ਕੈਮਰਾ ਹੈਗਾ, ਲੈ ਆ ਨੰਬਰ ਪਲੇਟ ਭਾਈ ਲੱਗ ਗਈ ਆ ਇਹਨਾਂ ਦੀ।
ਹਾਂਜੀ, ਅੰਦਰ ਅੰਦਰ ਲਾਈਟ ਸਿਸਟਮ ਦੇ।
ਤੇ ਆਹ ਦੇਖ ਗੋਪੀ ਵੀਰੇ, ਮਾੜਾ ਜਿਹਾ ਦਿਖਾ ਕੇ ਸਿਸਟਮ ਕਿਵੇਂ ਆ। ਦੇਖ ਦੇਖੋ ਕਰਾ ਲਾਈਟਿੰਗ ਕਿੰਨੀ ਕਮਾਲ ਆ, ਪਰਦੇ ਵਗੈਰਾ ਕਿਵੇਂ ਕਮਾਲ ਦੇ ਕੀਤਾ ਕੰਮ ਕਾਰ ਬਾਈ, ਰੀਝਾਂ ਲਾਈਆਂ ਪਈਆਂ ਯਾਰ, ਕੀ ਕਹਿਣੇ ਆ। ਹੈ ਹੋ ਗਿਆ ਹੱਥ ਧੋ ਪਾਣੀ ਪੈਰ ਧੋ ਕੇ ਅੰਦਰ ਜਾਣਾ ਜੀ।
ਹਾਂਜੀ, ਜਦੋਂ ਆਪਾਂ ਚੜ੍ਹਨਾ ਤਾਂ ਹਾਂਜੀ ਬਿਲਕੁਲ
ਜੀ ਆ ਲੈ ਆ ਟੂਟੀ ਦਾ ਵੀ ਪ੍ਰਬੰਧ ਪੂਰਾ ਹੋ ਗਿਆ। ਆ ਸਾਰੀਆਂ ਲਾਈਟਿੰਗ ਵਰਕਿੰਗ ਆ, ਸਾਰਾ ਕੁਝ ਵਰਕਿੰਗ ਆ।
ਵਰਕਿੰਗ ਜੀ। ਔਰ ਇੱਕ ਇਹ ਵੀ ਹੋਰ ਮੈਂ ਦੱਸਾਂ, ਜਿੰਨਾ ਤੁਸੀਂ ਇਹ ਕੰਮ ਦੇਖ ਰਹੇ ਹੋ ਮੀਨਾਕਾਰੀ, ਇਹ ਮਸ਼ੀਨੀ ਨਹੀਂ ਹੈ, ਸੀ ਐਨ ਸੀ ਨਹੀਂ ਹੈ, ਟੋਟਲ ਹੈਂਡਮੇਡ ਹੈ।
ਹਾਂਜੀ, ਹੱਥ ਨਾਲ ਬਣਾਈਆਂ ਹੋਈਆਂ। ਮੈਂ ਜਦੋਂ ਨਾ ਆਇਆ ਵਾਂ ਇੱਥੇ ਬਾਈ ਲੱਗਿਆ ਪਿਆ ਸੀ, ਆਹ ਨਮੂਨਾ ਬਣ ਰਿਹਾ ਜਿਵੇਂ ਇਹਦੇ ਤੇ ਕਾਰਾਗਰੀ ਕਰ ਹੱਥ ਨਾਲ ਬਹੁਤ ਮਿਹਨਤ ਲੱਗਦੀ ਆ।
ਹਾਂਜੀ, ਹੱਥ ਨਾਲ। ਹਾਂਜੀ
ਬਿਲਕੁਲ। ਫਿਰ ਜਦੋਂ ਫਿਰ ਗੁਰੂ ਸਾਹਿਬ ਲਈ ਗੱਲ ਹੋਣੀ ਆ ਨਾ, ਫਿਰ ਉਹ ਤਾਂ ਫਿਰ ਫਿਨਿਸ਼ਿੰਗ ਤੇ ਆ।
ਹਾਂਜੀ ਹੈ।
ਆ ਲੈ ਇਹ ਪ੍ਰਭਾਤ ਫੇਰੀ ਵਾਸਤੇ ਜਿਵੇਂ ਹੁਣ ਦਸੰਬਰ 'ਚ ਚੱਲ ਪੈਣਾ ਤੋਂ ਚੱਲ ਪੈਣੇ ਆਪਣੇ ਸ਼ਹੀਦੀ ਦਿਹਾੜੇ, ਪਿੰਡਾਂ 'ਚ ਪ੍ਰਭਾਤ ਫੇਰੀਆਂ ਦਾ ਹੁੰਦਾ, ਸ਼ਾਇਦ ਸਭਾ ਦੇ ਦਿਨ ਵੀ ਕਹਿੰਦੇ ਆ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਅਲੱਗ-ਅਲੱਗ ਤੌਰ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਆ ਦੇਖ
ਇਹ ਵੀ ਲਾਈਟ ਸਿਸਟਮ ਸੇਮ ਉਵੇਂ ਹੀ ਦਿੱਤਾ ਆਪਣਾ।
ਸਾਰ ਸਰਚ ਲਾਈਟ ਦੇਤੀ ਇਹਨਾਂ ਨੇ।
ਹਾਂਜੀ,
ਅੱਜ ਮੈਂ ਉਸ ਸਥਾਨ ਦੇ ਉੱਤੇ ਆ ਜਿੱਥੇ ਗੁਰੂ ਸਾਹਿਬਾਨ ਦੇ ਲਈ ਪਾਲਕੀਆਂ ਬਣਦੀਆਂ। ਆਹ ਦੇਖੋ ਕਿੰਨੀ ਸੋਹਣੀ ਪਾਲਕੀ ਬਣੀ ਹੋਈ ਆ। ਇਹਦੇ ਵਾਸਤੇ ਮਾਹੌਲ ਵੀ ਚਾਹੀਦਾ ਹੁੰਦਾ ਵਾ, ਜਿੱਥੇ ਰੱਬ ਦੇ ਵਾਸਤੇ ਕੋਈ ਚੀਜ਼ ਬਣਨੀ ਆ ਉਹਦੇ ਵਾਸਤੇ ਰੱਬੀ ਮਾਹੌਲ ਵੀ ਚਾਹੀਦਾ ਹੁੰਦਾ। ਤੇ ਉਹ ਰੱਬੀ ਮਾਹੌਲ ਤੁਹਾਨੂੰ ਦਿਖਾ ਦਿਆਂ। ਦੇਖੋ ਕਿੱਡਾ ਪੁਰਾਣਾ ਬੋਹੜ ਆ, ਤਰਵੈਣੀਆਂ ਪਰੇ ਪਿੱਪਲ ਆ, ਮਤਲਬ ਕੁਦਰਤ ਆ, ਕੁਦਰਤ ਦੀ ਗੋਦ ਦੇ ਵਿੱਚ ਆ ਖੋਸਾ ਰਣਧੀਰ ਪਿੰਡ ਦੇ ਵਿੱਚ ਆ ਆਪਾਂ। ਬਾਈ ਸਤਨਾਮ ਸਿੰਘ ਜੀ ਆਪਣਾ, ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ, ਜੀ ਆਇਆਂ ਨੂੰ।
ਤੇ ਮੈਂ ਤੁਹਾਨੂੰ ਕੱਲ ਦੱਸ ਦਿਆਂ, ਕਾਫੀ ਲੰਮੇ ਸਮੇਂ ਤੋਂ ਤਜਰਬਾ ਰੱਖਦੇ ਆ ਉਹ, ਫਿਰ ਪਾਲਕੀਆਂ ਬਣਾਉਂਦੇ ਰਹੇ ਸੀ ਤੇ ਆਹ ਦਰਬਾਰ ਸਾਹਿਬ ਦੇ ਮਾਡਲ ਦੀ ਤਰ੍ਹਾਂ ਪਾਲਕੀ ਬਣੀ ਹੋਈ ਸੀ। ਅੱਗੇ ਵੀ ਆਪਾਂ ਵੀਡੀਓ ਕਈ ਪਾਈਆਂ, ਕਾਫੀ ਤੁਸੀਂ ਮਾਣ ਸਨਮਾਨ ਦਿੱਤਾ, ਪਰ ਇਸ ਵਕਤ ਦਰਬਾਰ ਸਾਹਿਬ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਜੀ।
ਜੀ ਬਿਲਕੁਲ ਜੀ,
ਬਹੁਤ ਵੱਡੀ ਗੱਲ ਸੀ ਆ ਨਾ। ਹਾਂ ਮਾਡਲ ਦਿਖਾ ਦਿਓ, ਇਹ ਦਰਬਾਰ ਸਾਹਿਬ ਤੋਂ ਸਰੋਪਾ ਮਿਲ ਜੇ ਉਹ ਵੀ ਬਹੁਤ ਮਹਾਨਤਾ ਵਾਲੀ ਗੱਲ ਹੁੰਦੀ ਆ, ਪਰ ਇਹਨਾਂ ਨੂੰ ਕਹਿ ਸਕਦੇ ਕਿ ਚੌਵੀ ਕੈਰਟ ਗੋਲਡ ਪਲੇਟਡ ਗੁਰੂ ਆਪਾਂ ਕਹਿ ਸਕਦੇ ਮਾਡਲ ਦੇ ਕੇ ਸਨਮਾਨਿਤ ਕੀਤਾ ਗਿਆ ਵੀ ਤੁਸੀਂ ਉਹ sikh ਪੰਥ ਲਈ ਸੇਵਾਵਾਂ ਕਹਿ ਸਕਦੇ ਆ, ਹਨਾ?
ਜੀ।
ਹਾਂ ਬਿਲਕੁਲ, ਤੁਸੀਂ ਇੱਕ ਬਹੁਤ ਵੱਡੀ ਮਾਣਮੱਤੀ ਗੱਲ ਸੀ ਇਹ, ਤੇ ਤੁਸੀਂ ਵਧਾਈ ਦੇ ਪਾਤਰ ਵੀ ਆ ਵੀਰੇ।
ਬਿਲਕੁਲ ਜੀ।
ਤੇ ਹੁਣ ਇਹਦੇ ਬਾਰੇ ਦੱਸੋ ਵੀ ਕੀ ਨਵਾਂ ਕੀਤਾ ਇਹਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੀਡੀਆ ਰਾਹੀਂ ਸੁਣ ਰਹੀ sikh ਸੰਗਤ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਆਇਆਂ ਕਹਿੰਦੇ ਹਾਂ।
ਇਹ ਸਟਾਰਟਿੰਗ ਮੇਰੀ, ਜਿਵੇਂ ਹਵੇਂ ਹਰ ਇੱਕ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਜੀ, ਸਟਾਰਟਿੰਗ ਹੋਈ ਸੀ ਸਾਡੇ ਪਿੰਡ ਦੇ ਸੰਤ ਨੇ, ਸੰਤ ਬਾਬਾ ਗੁਰਮੀਤ ਸਿੰਘ ਜੀ, ਜੋ ਵਾਤਾਵਰਨ ਪ੍ਰੇਮੀ ਨੇ, ਬਹੁਤ ਲਗਾਵ ਜ਼ਿਆਦਾ ਸਾਡੇ ਨ ਚਾਰੇ ਨਗਰਾਂ ਨੂੰ ਇਸ ਵਿਸ਼ੇ ਤੇ ਅਡਾਪਟ ਵੀ ਕੀਤਾ ਤੇ ਉਹ ਬਹੁਤ ਸਹਿਯੋਗ ਦਿੰਦੇ ਨੇ।
ਜੀ। ਹੂੰ
ਉਹਨਾਂ ਦੀ ਰਹਿਨੁਮਾਈ ਹੇਠ ਆਪਾਂ ਇੱਕ palki sahib ਇੱਥੇ ਤਿਆਰ ਕੀਤੀ ਸੀ। ਉਸ ਤੋਂ ਬਾਅਦ ਇਹ palki sahib ਦੀ ਵੀਡੀਓ ਦਰਬਾਰ ਸਾਹਿਬ ਪਹੁੰਚੀ।
ਹੂੰ
ਦਰਬਾਰ ਸਾਹਿਬ ਪਹੁੰਚੇ ਤੇ ਉੱਥੇ ਦੋ ਮਾਡਲ ਗਏ, ਦੋ ਮਾਡਲ ਖੂਬ ਹੋਏ ਗਏ।
ਅੱਛਾ
ਉਹਨਾਂ ਨੇ ਫਿਰ ਚਾਹੇ ਕਰਮ ਚਾਹੇ ਖੁਸ਼ੀ ਦੇ ਹਿਸਾਬ ਨਾਲ ਕਹਿ ਦਈਏ ਆਪਾਂ ਵੀ, ਉਸ ਹਿਸਾਬ ਨਾਲ ਮੈਨੂੰ ਸਨਮਾਨਿਤ ਕੀਤਾ ਗਿਆ ਉੱਥੋਂ।
ਗੁਰਮੀਤ ਵੀਰ, ਇੱਧਰ ਦੀ ਤੁਸੀਂ ਦਿਖਾਉਂਦੇ ਵੀ ਜਾਓ। ਹਾਂਜੀ, ਹਾਂ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਇਹ।
ਬਹੁਤ ਵੱਡੀ ਗੱਲ। ਹਾਂਜੀ
ਤੇ ਮੈਂ ਦੱਸ ਦਿਆਂ ਵੀ ਆਹ ਪਾਲਕੀ ਭਾਈ ਪਿੰਦਰਪਾਲ ਸਿੰਘ ਜੀ ਹੁਣਾਂ ਦੀ
ਆ ਹਾਂਜੀ, ਇਹ ਕੰਮ ਆਪਾਂ ਨਵਾਂ ਸ਼ੁਰੂ ਕੀਤਾ ਟਰੋਲੀ ਤੇ।
ਟਰਾਲੀ ਦੇ ਥੋੜ੍ਹਾ ਜਿਹਾ ਇਹ ਨਗਰ ਕੀਰਤਨ ਲਈ ਜ਼ਿਆਦਾ ਵਧੀਆ ਹਨਾ।
ਟਰੋਲੀਆਂ ਵੀ ਦੇਖ ਸਕਦੇ ਆ ਬਣੀਆਂ। ਹਾਂਜੀ
ਤੇ ਇਹ ਆਪਣੀ ਕਹਿ ਸਕਦੇ ਜਾਂ ਪਿੰਡਾਂ ਚੋਂ gurdwara Sahib ਹੁੰਦੇ ਆ, ਉਹਨਾਂ ਵਾਸਤੇ ਸਰੂਪ ਨੂੰ ਇੱਧਰ ਜਾਂ ਉੱਧਰ ਕਿਸੇ ਨਾ ਲੈ ਕੇ ਜਾਣਾ ਕਿਤੇ ਸਫ਼ਰ ਦਰਮਿਆਨ।
ਹਾਂਜੀ ਹਾਂਜੀ, ਜੋ ਕਿ ਸਮੇਂ 'ਚ ਇਹਨਾਂ ਚੀਜ਼ਾਂ ਦੀ ਜ਼ਰੂਰਤ ਵੀ ਹੈ ਸਮੇਂ ਦੇ ਮਾਹੌਲ ਦੇ ਹਿਸਾਬ ਨਾਲ, ਤੇ ਸੇਫਟੀ ਵੀ ਹੈ, ਤੇ ਚੀਜ਼ ਵੀ ਉਹ ਛੋਟੀ ਬਣੀ ਹੈ ਵੀ ਬਹੁਤੀ ਕੋਈ ਵੱਡੀ ਨਹੀਂ।
ਹੂੰ, ਸੇਫਟੀ
ਹਰ ਇੱਕ ਵਿਸ਼ੇ ਨੂੰ, ਹਰ ਇੱਕ ਪੱਖ ਨੂੰ ਰੱਖ ਕੇ ਇਸ 'ਚ ਢਾਂਚਾ ਤਿਆਰ ਕੀਤਾ ਗਿਆ।
ਬਿਲਕੁਲ। ਚੀਜ਼ ਵੱਡੀ ਬਣੀ ਆ, ਆਕਾਰ ਇਹਦਾ ਛੋਟਾ ਕਹਿ ਸਕਦੇ ਹਾਂ।
ਵੱਡੀ ਬਣੀ ਹੈ। ਹਾਂਜੀ, ਚੀਜ਼ ਬਹੁਤ ਵੱਡੀ ਹੈ ਪਰ ਆਕਾਰ ਆਪਾਂ ਉਹਨਾਂ ਕੁ ਰੱਖਿਆ ਗਿਆ ਵੀ ਜਿੰਨੀ ਕੁ ਜ਼ਰੂਰਤ ਹੈ।
ਚੀਜ਼ ਆ ਸਤਨਾਮ ਸਿੰਘ। ਹਾਂ, ਇੱਕ ਤੁਹਾਡਾ ਮੈਂ ਖਾਸ ਦੇਖਦਾ ਹੁੰਦਾ ਵੀ ਤੁਸੀਂ ਦੂਜਾ ਸੀਟ ਨੀਵੀਂ ਰੱਖਦੇ ਹੋ ਤੇ ਇਹ
ਹਾਂਜੀ, ਇਹ ਹੈਗਾ ਮਰਿਆਦਾ ਅਨੁਸਾਰ ਆਪਾਂ ਜਿਵੇਂ ਦਰਬਾਰ ਸਾਹਿਬ ਤੋਂ ਵੀ ਮਾਨ ਸਨਮਾਨ ਵੀ ਮਿਲਿਆ ਆਪਾਂ ਨੂੰ ਤੇ ਉੱਥੇ ਗਈਆਂ, ਉਹਨਾਂ ਦੀ ਮਰਿਆਦਾ ਅਨੁਸਾਰ ਹੀ ਆਪਾਂ ਇਹ ਫੈਡਰੇਸ਼ਨ ਜਿਹੜਾ ਮਹਾਰਾਜ ਦਾ ਸਰੂਪ ਆ ਉਹ ਉੱਚਾ ਹੈ, ਡਰਾਈਵਰ ਸੀਟ ਦਾ ਡਾਊਨ ਹੈ।
ਹੂੰ ਹਾਂ ਏਸੀ ਆ।
ਏਸੀ ਵੀ ਡਬਲ ਏਸੀ ਵੀ ਚੇਂਜ ਕੀਤਾ। ਔਰ ਇਹਦੇ ਵਿੱਚ ਜੋ ਕਿ ਆਪਾਂ ਨੂੰ ਆਪਾਂ ਅੱਗੇ ਪਹਿਲਾਂ ਅੱਗੇ ਡੋਲੂ ਲੈ ਕੇ ਪਾਣੀ ਚੱਲਦੇ ਸੀਗੇ, ਉਹ ਵੀ ਆਪਾਂ ਫੁਹਾਰੇ।
ਹੂੰ, ਉਹ ਸਾਨੂੰ ਨਾਲ ਦੱਸੋ ਫਿਰ, ਨਾਲ ਪ੍ਰੈਕਟੀਕਲ ਦੱਸੋ ਕਿਵੇਂ ਆ, ਤੇ ਤਾਂ ਕਿ ਪਤਾ ਲੱਗ ਸਕੇ।
ਹਾਂਜੀ,
ਤੇ ਦਰਸ਼ਕੋ, ਫੁਹਾਰੇ ਵੀ ਇਹਦੇ ਮੂਹਰੇ ਲੱਗੇ ਹੋਏ ਆ, ਮਤਲਬ ਡੋਲੂ ਲੈ ਕੇ ਜਲ ਛਿੜਕਣ ਦੀ ਲੋੜ ਨਹੀਂ। ਆਹ ਦੇਖ ਸਕਦੇ ਹੋ।
ਇਹ ਵੀ ਮਰਿਆਦਾ ਜੀ, ਆਪਾਂ ਜਿਵੇਂ ਮਹਾਰਾਜ ਦਾ ਸਰੂਪ ਲੈ ਕੇ ਜਾਂਦੇ ਹਾਂ, ਅੱਗੇ ਵੀ ਜਲ ਛਿੜਕਾਅ ਕਰਦੇ ਹਾਂ, ਤਾਂ ਉਹ ਵੀ ਮਰਿਆਦਾ ਵਿੱਚ ਰੱਖੀ ਗਈ ਹੈ।
ਹਾਂ ਬਿਲਕੁਲ, ਆਹ ਦੇਖ ਸਕਦੇ ਹੋ। ਲੈ ਜੀ ਜੀ, ਇਹ ਅੰਦਰੋਂ ਹੀ ਬੰਦੇ ਨੇ ਆਪੇ ਹੀ ਚਲਾ ਦੇਣਾ।
ਅੰਦਰ ਹੀ ਕੰਟਰੋਲ ਆ ਸਭ ਡਰਾਈਵਰ ਕੋਲੇ।
ਹੂੰ, ਤੇ ਫਿਰ ਪਾਣੀ ਕਿਵੇਂ ਭਰਦੇ ਹੋ ਉਹਦੇ ਵਿੱਚ? ਟੂਟੀ ਰਾਹੀਂ ਭਰਿਆ ਜਾਂਦਾ? ਕੀ ਕੀ ਸਿਸਟਮ ਦਿੱਤਾ ਵਾ
ਪਾਣੀ ਟੂਟੀ ਰਾਹੀਂ ਭਰਿਆ ਜਾਂਦਾ, ਪਾਣੀ ਟੂਟੀ ਰਾਹੀਂ ਭਰਿਆ ਜਾਂਦਾ।
ਜੀ?
ਔਰ ਬਾਕੀ ਇਹਦੀ ਇੱਕ ਹਰ ਇੱਕ ਖਾਸੀਅਤ ਇਹ ਰੱਖੀ ਗਈ ਹੈ, ਹਰ ਇੱਕ ਪਾਰਟ ਇਹਦਾ ਰਿਮੂਵੇਬਲ ਹੈ।
ਰਿਮੂਵ।
ਰਿਮੂਵੇਬਲ ਤਾਂ ਰੱਖਿਆ ਵੀ ਕੱਲ ਨੂੰ ਕੋਈ ਮਕੈਨਿਕ ਦਾ ਕੰਮ ਹੈ, ਇਲੈਕਟ੍ਰੀਕਲ ਕੰਮ ਹੈ, ਤਾਂ ਉਹਨੂੰ ਉਹ ਦਿੱਕਤ ਨਾ ਆਵੇ ਵੀ ਇਹ ਫਿਕਸ ਹੋ ਗਿਆ ਜਾਂ ਜੁੜ ਗਿਆ।
ਹੂੰ ਬਿਲਕੁਲ। ਆ ਲੈ, ਮਕੈਨਿਕ ਦੇ ਲਿਜਾਣਾ, ਉਹਦਾ ਕੰਮ ਰਿਪੇਅਰ ਕਰਨਾ ਸੌਖਾ ਹੋ ਜੇ।
ਹਾਂਜੀ,
ਤੇ ਆਹ ਕੀ ਚੀਜ਼ ਆ? ਆਹ
ਇਹ ਗੋਲਕ ਹੈ ਜੀ।
ਇਹ ਗੋਲਕ ਹੋ ਗਈ, ਮਤਲਬ ਮਾਇਆ ਭੇਟਾ ਲਈ।
ਜੀ ਜੀ, ਇਹ ਚਾਹੇ ਤਾਂ ਆਪਾਂ ਗੱਡੀ ਦੇ ਟੂਲ ਰੱਖ ਲਈਏ ਵਿੱਚ, ਚਾਹੇ ਆਪਾਂ ਜੋੜੇ ਰੱਖ ਲਈਏ, ਉਹ ਮਰਜ਼ੀ ਹੈ ਜੀ ਸੰਗਤ ਦੀ।
ਤੇ ਆਹ ਇੱਧਰ ਕੁਛ ਵੀ ਰੱਖ ਸਕਦੇ, ਉਹ ਆਪਦੀ ਮਰਜ਼ੀ ਉਹਨਾਂ ਤੇ ਆਹ।
ਹਾਂਜੀ, ਇਹ ਇਹ ਪਾਣੀ ਪਾਣੀ ਪਾਉਣ ਨੂੰ ਸੌ ਲੀਟਰ ਦੀ ਟੈਂਕੀ ਰੱਖੀ ਗਈ ਹੈ ਜੋ
ਹੂੰ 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 ਤੇ ਇਸ ਵਕਤ ਗੱਡੀ ਜਾਣੀ ਕਿੱਥੇ ਆ?
ਇਹ ਜਾਣੀ ਹੈ ਜੀ ਆਪਣੇ ਬਾਰਾਮੂਲਾ, ਜੰਮੂ ਕਸ਼ਮੀਰ ਤੋਂ ਵੀ ਤਾਂ।
ਬਾਰਾਮੂਲਾ ਜੰਮੂ ਕਸ਼ਮੀਰ, ਜੇਹਲਮ ਦਰਿਆ ਦੇ ਕਿਨਾਰੇ। ਸਹੀ ਆਖਿਆ ਜੀ? ਉਹ ਤੁਹਾਡੇ ਮੈਂ ਸੰਗਤ ਉੱਥੋਂ ਦੀ ਆਈ ਹੋਈ ਆ ਆਪਣੇ ਕੋਲੇ ਸਾਰੀ ਸੰਗਤ। ਤੁਹਾਨੂੰ ਮੈਂ ਦੱਸ, ਮੈਂ ਉੱਥੇ ਰਾਤ ਕੱਟ ਕੇ ਆਇਆ ਜੀ ਬਾਰਾਮੂਲਾ gurdwara Sahib ਦੇ ਵਿੱਚ, ਛੇਵੇਂ ਪਾਤਸ਼ਾਹ ਦਾ ਚਿਨਾਰ ਦੇ ਰੁੱਖ ਹੁੰਦੇ ਸੀ, ਤੁਸੀਂ ਉੱਥੇ ਨਿਸ਼ਾਨੀ ਹਜੇ ਰੱਖੀ।
ਤੇ ਜਿਹਲਮ ਦਰਿਆ ਦੇ ਕਿਨਾਰੇ ਆ। ਗਏ ਅਸੀਂ ਸ਼ਾਮ ਵੇਲੇ ਸੀ, ਸਾਨੂੰ ਡਰਦੇ ਡਰਦੇ ਜੇ ਜਾਈਏ ਵੀ ਮੱਲਾ ਇੱਥੇ ਪਤਾ ਨਹੀਂ ਕਿਹੜੇ ਵੇਲੇ ਗੋਲੀ ਚੱਲ ਜਾਣੀ ਆ। ਆ ਪਿਛਲੇ ਸਾਲ ਦੀ ਗੱਲ ਹੀ ਆ। ਮਾਹੌਲ ਠੀਕ ਉਹ ਤਾਂ ਅਸੀਂ ਸਾਰਾ ਘੁੰਮਦੇ, ਫਿਰ ਜਦੋਂ ਆਥਣ ਜਾਇਆ ਹੋਇਆ ਕਰੇ ਜਿਹੜੀ ਗੱਡੀ ਲੰਘਿਆ ਕਰੇ, ਮੈਂ ਕਿਹਾ ਪਤਾ ਨਹੀਂ ਕਿਹੜੀ ਚ ਬੰਬ ਹੋਊ। ਤੇ ਪਰ ਉਹ ਜਦੋਂ ਉੱਥੇ ਦੇਖਿਆ, ਮੈਂ ਕਿਹਾ ਯਾਰ ਤੁਹਾਨੂੰ ਡਰ ਡੁਰ ਨਹੀਂ ਲੱਗਦਾ? ਕਹਿੰਦੇ ਇਹੋ ਜਿਹੇ ਮਾਹੌਲ 'ਚ ਸਾਨੂੰ ਆਦੀ ਹੋਏ ਆ, ਕੋਈ ਵੱਡੀ ਗੱਲ ਨਹੀਂ, ਖਤਰੇ ਵਾਲੀ ਕੋਈ ਗੱਲ ਨਹੀਂ। ਤੇ ਬਹੁਤ ਪਿਆਰ ਮਿਲਿਆ ਸਾਨੂੰ, ਅਸੀਂ ਉੱਥੇ ਰਾਤ ਕੱਟ ਕੇ ਆਏ ਸੀ ਤੇ ਬਾਰਾਮੂਲਾ। ਤੇ ਇਹਦਾ ਗੱਡੀ ਵੀ ਸੌਂਪਣ ਆਪਾਂ ਬਣਾਵਾਂਗੇ, ਪਹਿਲਾਂ ਦਾ ਰਿਵਿਊ ਕਰ ਲਈਏ ਮਾੜਾ ਜਿਹਾ। ਤੇ ਵਧਾਈਆਂ ਵੀ ਤੁਹਾਨੂੰ ਸਾਰਿਆਂ ਨੂੰ ਵੀ, ਬਹੁਤ ਚੰਗਾ ਉਪਰਾਲਾ ਕੀਤਾ ਤੁਸੀਂ। ਜੰਮੂ ਕਸ਼ਮੀਰ ਜਾਣੀ ਆ, ਤਕਰੀਬਨ ਇੱਥੋਂ ਹੋਊਗਾ ਅੱਠ ਨੌ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਪੈ ਜਾਣਾ। ਤੇ ਇਹਦਾ ਮਤਲਬ ਬਾਈ ਜੀ ਬਹੁਤ ਵਾਹਿਗੁਰੂ ਦੀ ਮਿਹਰ ਆ। ਹੈ
ਹਾਂਜੀ, ਇਹ ਆਪਾਂ ਇਹਨਾਂ ਤੋਂ ਪੁੱਛਾਂਗੇ ਪਹੁੰਚੇ ਕਿਵੇਂ ਆਪਣੇ ਕੋਲ ਇਹ।
ਪਹੁੰਚੇ ਕਿਵੇਂ ਆ, ਉਹ ਵੀ ਆਪਾਂ ਰਿਵਿਊ ਲਵਾਂਗੇ।
ਹਾਂਜੀ ਹਾਂਜੀ।
ਆਪਾਂ ਇਧਰਲੇ ਪਾਸੇ ਦਿਖਾ ਦਈਏ। ਆਹ ਲਓ ਭਾਈ, ਆਹ ਇੱਧਰ ਡੋਰ, ਇਹ ਐ ਮਾਰ ਕੇ ਤੇ ਟੁੱਟਦਾ ਟੁੱਟਦਾ ਤਾਂ ਨਹੀਂ?
ਨਹੀਂ, ਇਸ ਗੱਲ ਦਾ ਆਪਾਂ ਖਾਸ ਖਿਆਲ ਰੱਖਿਆ ਕਿਉਂਕਿ ਇਹਨੇ ਕੱਚੇ ਪੱਕੇ ਰਾਵਾਂ ਤੇ ਜਾਣਾ। ਗਲਾਸ ਸਾਰਾ ਟਫਨ ਹੈ, ਟਫਨ ਗਲਾਸ ਹੈ ਜਿਹੜਾ ਅਨਬ੍ਰੇਕੇਬਲ ਹੈ, ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਮਰਜ਼ੀ ਹੈ ਇਹ।
ਟਫਨ ਗਲਾਸ ਆ, ਲੈ ਕੜਚ ਦਨੇ ਲੱਗ ਜਾਂਦੀ ਲੈ।
ਰੱਖ ਸਕਦੇ ਹੋ। ਹਾਂਜੀ
ਜੋ ਮਰਸੀਡੀਜ਼ ਦੀ ਨਹੀਂ ਹੁੰਦੀ, ਉਹਦੀ ਇਸੇ ਗਾ ਇਹੀ ਚੀਜ਼ ਵਿਕਦੀ ਆ ਵੀ ਜਦੋਂ ਐਂ ਬਾਰੀ ਲਾ ਕੇ ਆਵਾਜ਼ ਹੁੰਦੀ ਨਾ ਟੱਕ ਦੀ, ਉਹ ਮਰਸੀਡੀਜ਼ ਇਸੇ ਚੱਕਰ 'ਚ ਹੀ ਵਿਕੀ ਜਾਂਦੀ ਆ।
ਹਾਂਜੀ।
ਹੋਰ ਵੀ ਫੀਚਰ ਬਹੁਤ ਆ ਜਦੋਂ ਬਾਰੀ ਲੱਗਣ ਦਾ ਹੈ।
ਬੈਕ ਸੈਂਸਰ ਦਿੱਤੇ ਆ, ਬੈਕ ਸੈਂਸਰ ਦਿੱਤੇ ਆ।
ਆਹਾ ਓਕੇ, ਜਦੋਂ ਬੈਕ ਕਰਦੇ ਤਾਂ ਉਹਨੂੰ ਸੈਂਸਰ ਦੇ ਰਾਹੀਂ ਸਿਗਨਲ ਮਿਲ ਜੂਗਾ।
ਹਾਂਜੀ, ਬੀਪ ਸਿਗਨਲ ਮਿਲ ਜੂ, ਕਿਉਂਕਿ ਆਪਣਾ ਮਾਹੌਲ ਉਸ ਤਰ੍ਹਾਂ ਹੁੰਦਾ ਕਿ ਆਪਾਂ ਰੌਲਾ ਵੀ ਨਹੀਂ ਪਾ ਸਕਦੇ।
ਹੂੰ ਜੀ, ਕੈਮਰਾ ਹੈਗਾ।
ਬੈਕ ਗੇਅਰ ਕੈਮਰਾ ਦਿੱਤਾ ਗਿਆ।
ਲੈ ਨੰਬਰ ਪਲੇਟ ਭਾਈ ਲੱਗ ਗਈ ਆ ਇਹਨਾਂ ਦੀ।
ਹਾਂਜੀ, ਅੰਦਰ ਅੰਦਰ ਲਾਈਟ ਸਿਸਟਮ ਦੇ।
ਤੇ ਆਹ ਦੇਖ ਗੋਪੀ ਵੀਰੇ, ਮਾੜਾ ਜਿਹਾ ਦਿਖਾ ਕੇ ਸਿਸਟਮ ਕਿਵੇਂ ਆ। ਦੇਖ ਦੇਖੋ ਕਰਾ ਲਾਈਟਿੰਗ ਕਿੰਨੀ ਕਮਾਲ ਆ, ਪਰਦੇ ਵਗੈਰਾ ਕਿਵੇਂ ਕਮਾਲ ਦੇ ਕੀਤਾ ਕੰਮ ਕਾਰ ਬਾਈ, ਰੀਝਾਂ ਲਾਈਆਂ ਪਈਆਂ ਯਾਰ, ਕੀ ਕਹਿਣੇ ਆ ਹੈ। ਤੇ ਕਹਿ ਸਕਦਾ ਕਿ
ਇੱਕ ਹੋਰ ਚੀਜ਼ ਇਹਦਾ ਕੰਟਰੋਲਰ ਰੱਖਿਆ ਗਿਆ ਜੀ ਵੀ ਸਰਕਟ ਤੋਂ ਜਿਵੇਂ ਆਪਾਂ ਆਮ ਆਪਣਾ ਅੱਗ ਨਾ ਲੱਗ ਸਕੇ।
ਹਾਂ ਅੱਗ ਦਾ ਕਈ ਵਾਰੀ ਹੋ ਜਾਂਦਾ, ਉਹਦਾ ਕੰਟਰੋਲ ਕੀ ਰੱਖਿਆ ਫਿਰ
ਇਹਦਾ ਕੰਟਰੋਲਰ ਇੱਕ ਤਾਂ ਆਪਾਂ ਇੱਥੇ ਰੱਖਿਆ ਗਿਆ, ਤੁਸੀਂ ਦਿਖਾ ਸਕਦੇ ਆ, ਤੇ ਇੱਕ ਕੰਟਰੋਲਰ ਇਹਦਾ ਮੇਨ ਅੱਗੇ ਬੈਟਰੀ ਤੇ ਆ, ਫਿਊਜ਼ ਲਿੰਕ ਦੇ ਕੇ ਵੀ ਆਟੋ ਕੱਟ ਕਰਕੇ ਇਹ ਉਹਨੂੰ ਕਰ ਜੇਗੀ।
ਜੀ? ਇੱਥੇ ਹੋਊਗਾ। ਅੱਛਾ ਵੀ ਅੱਛਾ, ਆਟੋ ਕੱਟ ਹੋ ਜਾਊਗਾ ਜੀ।
ਜੀ ਬਿਲਕੁਲ।
ਤੇ ਆਹ ਟੂਟੀ ਹੋ ਗਈ, ਹੱਥ ਤੋਂ ਪੰਜ ਪੈਰ ਧੋ ਕੇ ਅੰਦਰ ਜਾਣਾ ਜੀ।
ਹਾਂਜੀ, ਜਦੋਂ ਆਪਾਂ ਚੜਨਾ ਤਾਂ ਹਾਂਜੀ ਬਿਲਕੁਲ
ਜੀ ਆਹ ਲੈ, ਆ ਟੂਟੀ ਦਾ ਵੀ ਪ੍ਰਬੰਧ ਪੂਰਾ ਹੋ ਗਿਆ। ਆ ਸਾਰੀਆਂ ਲਾਈਟਿੰਗ ਵਰਕਿੰਗ ਆ, ਸਾਰਾ ਕੁਝ ਵਰਕਿੰਗ ਆ।
ਵਰਕਿੰਗ ਜੀ। ਔਰ ਇੱਕ ਇਹ ਵੀ ਹੋਰ ਮੈਂ ਦੱਸਾਂ, ਜਿੰਨਾ ਤੁਸੀਂ ਇਹ ਕੰਮ ਦੇਖ ਰਹੇ ਹੋ ਮੀਨਾਕਾਰੀ, ਇਹ ਮਸ਼ੀਨੀ ਨਹੀਂ ਹੈ, ਸੀ ਐਨ ਸੀ ਨਹੀਂ ਹੈ, ਟੋਟਲ ਹੈਂਡਮੇਡ ਹੈ।
ਹਾਂਜੀ, ਹੱਥ ਨਾਲ ਬਣਾਈਆਂ ਹੋਈਆਂ। ਮੈਂ ਜਦੋਂ ਨਾ ਆਇਆ ਵਾਂ ਇੱਥੇ ਬਾਈ ਲੱਗਿਆ ਪਿਆ ਸੀ, ਆਹ ਨਮੂਨਾ ਬਣ ਰਿਹਾ ਜਿਵੇਂ ਇਹਦੇ ਤੇ ਕਾਰਾਗਰੀ ਕਰ ਹੱਥ ਨਾਲ, ਬਹੁਤ ਮਿਹਨਤ ਲੱਗਦੀ ਆ।
ਹਾਂਜੀ, ਹੱਥ ਨਾਲ। ਹਾਂਜੀ
ਬਿਲਕੁਲ। ਫਿਰ ਜਦੋਂ ਫਿਰ ਗੁਰੂ ਸਾਹਿਬ ਲਈ ਗੱਲ ਹੋਣੀ ਆ ਨਾ, ਫਿਰ ਉਹ ਤਾਂ ਫਿਰ ਬੰਦਾ ਕੋਈ ਰੱਖਦਾ ਹੀ ਨਹੀਂ ਆਪਦੇ ਕੋਲ ਲੁਕੋ ਕੇ ਚੀਜ਼, ਹਨਾ।
ਹਾਂਜੀ, ਬਿਲਕੁਲ
ਜੋ ਹੁੰਦਾ ਉਹ ਭੇਟਾ ਕਰਦਾ, ਕਿਸੇ ਕੋਲੇ ਮਿਹਨਤ ਆ ਤੇ ਕਿਸੇ ਕੋਲੇ ਪੈਸਾ, ਜੋ ਵੀ ਆ, ਹਨਾ।
ਬਿਲਕੁਲ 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 ਜੀ, ਜੋ ਵੀ ਹੈ, ਜੋ ਵੀ ਜੀ।
ਹਾਂ, ਆਹ ਦੇਖੋ ਲੈ, ਆਹ ਡਿਜ਼ਾਈਨ ਗੋਪੀ ਵੀਰੇ ਦਿਖਾਈ ਕਰਾ, ਕਮਾਲ ਕੀਤੀ ਪਈ ਨੇ, ਰੀਝਾਂ ਲਾਈਆਂ ਪਈਆਂ ਵਾ।
ਹਾਂਜੀ
ਕਹਿ ਸਕਦੇ ਕਿ ਪੰਜ ਛੇ ਸਿੰਘ ਬੈਠ ਸਕਦੇ ਆ ਇਹਦੇ ਤੇ, ਹਨਾ।
ਬਿਲਕੁਲ ਜੀ। ਇੱਕ ਵਾਰ ਟਾਈਮ ਦੇ ਵਿੱਚ ਸ਼ੇਰ ਸਿੰਘ ਬੜੇ ਆਰਾਮ ਨਾਲ ਇਹਦੇ ਚ।
ਤੇ ਹਾਂ, ਤੇ ਆਹ ਤਾਂ ਹੋ ਗਿਆ, ਇੱਧਰਲੇ ਪਾਸੇ ਖਾਲੀ ਰੱਖਿਆ ਵਾ, ਏਸੀ ਫਿੱਟ ਕਰਨਾ ਹੋਊ ਜੇ?
ਨਹੀਂ, ਏਸੀ ਉੱਪਰ ਲੱਗ ਚੁੱਕਿਆ, ਆਪਾਂ ਦੇਖ ਚੁੱਕੇ ਹਾਂ।
ਅੱਛਾ, ਉੱਤੇ ਕਰਤਾ।
ਉਹ ਏਅਰ ਕੀ ਉੱਪਰ ਕਰਤਾ, ਵੱਡਾ ਕਰਤਾ, ਚੇਂਜ ਕੀਤਾ ਇਹਦਾ।
ਓਕੇ, ਅੱਗੇ ਇੱਥੇ ਹੁੰਦਾ ਸੀ ਨਾ, ਤੇ ਫਿਰ ਆਹ ਸਪੇਸ ਖਾਲੀ ਰਹੂਗੀ।
ਇੱਥੇ ਹੁੰਦਾ ਸੀ। ਇੱਥੇ ਸਿੰਘ ਕੋਈ ਬੈਠ ਸਕਦਾ ਜੀ ਮੌਕੇ ਤੇ।
ਹਾਂ, ਇੱਥੇ ਬੈਠ ਸਕਦਾ ਕੋਈ। ਆਹ ਦੇਖੋ ਵੀ ਇੱਧਰਲੇ ਪਾਸਿਓਂ ਅੰਦਰਲੇ ਪਾਸੋਂ ਦਿਖਾ ਦਿਓ।
ਹਾਂਜੀ
ਇਹ ਗੱਡੀ ਕਿਹੜੀ ਆ?
ਮਹਿੰਦਰਾ ਬਲੈਰੋ ਪਿਕਅਪ।
ਇਹ ਤੁਸੀਂ ਲੈ ਕੇ ਦਿੰਦੇ ਹੋ ਜਾਂ ਜਿਹਨੇ ਬਣਵਾਉਣੀ ਉਹ ਆਪੇ ਲੈ ਆਵੇ?
ਨਹੀਂ, ਮੈਂ ਤਾਂ ਜੀ ਇਹੀ ਕਹਿਣਾ ਜੀ, ਅਗਲਾ ਆਪ ਖੁਦ ਲੈ ਕੇ ਆਵੇ।
ਅਗਲਾ ਖੁਦ ਲੈ ਆਵੇ ਭਾਈ, ਨਵੀਂ ਲੈ ਆਵੇ, ਪੁਰਾਣੀ ਲੈ ਆਵੇ ਤੇ ਉਵੇਂ ਲੈ ਆਵੇ, ਹਨਾ ਜੀ।
ਹਾਂਜੀ, ਪੁਰਾਣੀ ਲਿਆਵੇ। ਹਾਂਜੀ ਬਿਲਕੁਲ, ਵੀ ਕੰਮ ਇੱਕ ਵਾਰ ਕਰਾ ਲਵੇ ਮਕੈਨੀਕਲ।
ਕੰਮ ਚੰਗੀ ਤਰ੍ਹਾਂ ਕਰਾ ਲਓ ਤੇ ਫਿਰ ਤਾਂ ਤਸੱਲੀ ਹੋਈ ਜਾਣੀ ਆ।
ਬਿਲਕੁਲ ਜੀ।
ਤੇ ਮੈਂ ਦੱਸਦਾ, ਇਹ ਤੋਂ ਬਿਨਾਂ ਹੋਰ ਵੀ ਇਹਨਾਂ ਕੋਲੇ ਪਿਆ ਕੰਮ ਚੱਲ ਰਿਹਾ ਇਹਨਾਂ ਕੋਲੇ। ਉਹ ਨਿੱਕੀ ਇੱਕ ਉਹ ਉਹ ਦੱਸੋ, ਮੈਨੂੰ ਬਹੁਤ ਚੰਗੀ ਲੱਗੀ।
ਉਹ ਇਸ ਵਾਰ ਤਿਆਰ ਕੀਤਾ ਜੀ ਮਾਡਲ ਪ੍ਰਭਾਤ ਫੇਰੀ ਵਾਸਤੇ, ਇਹਦੀ ਵੀ ਕਾਫੀ ਡਿਮਾਂਡ ਸੀ।
ਗੋਪੀ ਵੀਰੇ ਆਓ ਉਧਰ ਦੇਖ ਕੇ ਆਈਏ। ਲੈ ਆਹ ਹਜੇ ਮੈਂ ਕਹਿੰਦਾ ਤਿਆਰ ਹੋ ਰਹੀ ਆ ਹਨਾ,
ਬਸ ਲਾਸਟ ਫਾਈਨਲ ਤੇ ਹੀ ਹੈ।
ਫਿਨਿਸ਼ਿੰਗ ਤੇ ਆ। ਆ ਲੈ, ਇਹ ਪ੍ਰਭਾਤ ਫੇਰੀ ਵਾਸਤੇ ਜਿਵੇਂ ਹੁਣ ਦਸੰਬਰ 'ਚ ਚੱਲ ਪੈਣਾ ਤੋਂ ਚੱਲ ਪੈਣੇ ਆਪਣੇ ਸ਼ਹੀਦੀ ਦਿਹਾੜੇ, ਪਿੰਡਾਂ 'ਚ ਪ੍ਰਭਾਤ ਫੇਰੀਆਂ ਦਾ ਹੁੰਦਾ, ਸ਼ਾਇਦ ਸਭਾ ਦੇ ਦਿਨ ਵੀ ਕਹਿੰਦੇ ਆ, ਅਲੱਗ-ਅਲੱਗ ਖੇਤਰਾਂ ਦੇ ਵਿੱਚ ਅਲੱਗ-ਅਲੱਗ ਤੌਰ ਤੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਦੇਖ
ਇਹ ਵੀ ਲਾਈਟ ਸਿਸਟਮ ਸੇਮ ਉਵੇਂ ਹੀ ਦਿੱਤਾ ਆਪਣਾ।
ਸਾਰ ਸਰਚ ਲਾਈਟ ਦੇਤੀ ਇਹਨਾਂ ਨੇ।
ਹਾਂਜੀ,
ਵਾਹ ਕਮਾਲ ਆ, ਇਹ ਸਾਈਕਲ ਤੇ ਹੀ ਆ।
ਸਾਈਕਲ ਤੇ ਆ ਰੈਡੀ।
ਤੇ ਸੰਪਰਕ ਕਰ ਲਓ। ਆ ਯਾਰ ਚੀਜ਼ ਵਧੀਆ ਲੱਗੀ ਹੈ ਨਾ, ਕਮਾਲ ਆ।
ਹਾਂਜੀ,
ਰੰਗ ਤੁਸੀਂ ਆਪਸ਼ਨ ਇਹ ਸਿਨੈਰੀਓ ਰੱਖਦੇ ਹੋ।
ਸੁਨਹਿਰੀ ਦਾ ਇਹ ਹੈ ਜੀ ਆਪਣਾ ਗੁਰੂ ਸਾਹਿਬ ਦਾ ਪੇਂਟਡ ਕਲਰ, ਮੇਨ ਹੱਬ।
ਹੂੰ, ਮੇਨ ਹੋ ਗਿਆ।
ਹਾਂਜੀ,
ਤੇ ਕਿੰਨੇ ਚਿਰ ਚ ਤਿਆਰ ਹੋ ਜਾਂਦੀ ਹੈ ਗੱਡੀ ਇੱਕ?
ਜਿਹੜਾ ਇਹ ਮਾਡਲ ਹੈ ਗੋਲਡਨ ਟੈਂਪਲ ਦਾ, ਇਹਨੂੰ ਮੈਂ ਜੀ ਲੈ ਕੇ ਚੱਲਦਾ ਢਾਈ ਕੁ ਮਹੀਨੇ
ਜਿਹੜਾ ਉਹ ਗੱਡੀ ਤੇ ਬਲੈਰੋ ਤੇ ਬੰਦਾ ਢਾਈ ਮਹੀਨੇ ਲੱਗ ਜਾਂਦੇ ਇੱਕ ਨੂੰ।
ਬਲੈਰੋ ਤੇ ਬਣਦਾ। ਉੱਤੇ ਤੁਸੀਂ ਦੇਖ ਸਕਦੇ ਹੋ ਮੀਨਾਕਾਰੀ ਆ, ਹਰ ਇੱਕ ਚੀਜ਼ ਨੂੰ ਮੇਨਟੇਨ ਕਰਕੇ ਰੱਖਣਾ ਫੁੱਲ।
ਬਹੁਤ ਆ। ਹਾਂ, ਆ ਜਿਵੇਂ ਆਹ ਅਸੀਂ ਤਿਆਰ ਕਰ ਰਹੇ ਹੋ ਨਾ, ਕਿੰਨੀ ਵਾਰੀ ਰੰਗ ਕਰਨਾ, ਫਿਰ ਰੇਗਮਾਰ ਮਾਰਨਾ, ਪਹਿਲਾਂ ਤਾਂ ਬਣਾਉਣਾ ਹੀ ਡਿਜ਼ਾਈਨ ਕਮਾਲ ਸੀ।
ਹਾਂਜੀ ਹਾਂਜੀ, ਬਿਲਕੁਲ।
ਦੇਖੋ ਕਿਰਾ ਲੈ ਐਂ ਬਣਦੀ ਹੈ, ਫਿਰ ਉਦੋਂ ਬਾਅਦ ਚ ਉਹ ਰੂਪ ਹੋ ਜਾਂਦਾ।
ਹਾਂਜੀ
ਤੁਹਾਡੇ ਕੋਲ ਕਈ ਆ ਗਈਆਂ, ਵਾਹਿਗੁਰੂ ਦੀ ਬਹੁਤ ਮਿਹਰ ਆ।
ਹਾਂਜੀ,
ਤੇ ਫਿਰ
ਸਾਰੇ ਹੈਗੇ ਆ, ਜਿਵੇਂ ਨਿਹੰਗ ਖਾਲਸਾ ਦਲ ਦਾ, ਉਹਨਾਂ ਦੀ ਵੀ ਉਹ ਖੜੀ ਹੈ, ਦੇਖ ਸਕਦੇ ਹੋ ਉਹ ਵੇ।
ਕਿਹੜੇ ਪਰਲੇ ਪਾਸੇ ਹਾਂ, ਜੇ ਕਿਸੇ ਨੇ ਕਲਰ ਆਪਦੇ ਹਿਸਾਬ ਨਾਲ ਕਰਾਉਣਾ ਵਾ ਕਸਟਮਾਈਜ਼।
ਹਾਂਜੀ, ਉਹ ਚੁਆਇਸ ਹੈ, ਉਹ ਉਹਨਾਂ ਦੀ ਚੁਆਇਸ ਸੀਗੀ, ਆਪਾਂ ਕੀਤਾ ਉਹ।
ਹੂੰ, ਤੇ ਇੱਕ ਮੈਂ ਹੋਰ ਦੱਸ ਦਿਆਂ। ਹਾਂਜੀ
ਇਹ ਟਰੋਲੀ ਇਹ ਪਹਿਲੇ ਫਸਟ ਟਾਈਮ ਮੈਂ ਸ਼ੁਰੂ ਕੀਤੀਆਂ ਟਰੋਲੀਆਂ, ਅੱਗੇ ਵੀ ਖੜੀਆਂ। ਇਹ ਹੈਗੀ ਆ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਉਹਨਾਂ ਨੇ ਦਾਨ ਕਰਨੀ ਆ ਗੁਰਦੁਆਰਾ ਕਲਗੀਧਰ ਲੁਧਿਆਣਾ ਵਿੱਚ।
ਜੀ, ਮੈਂ ਬਹੁਤ ਵੱਡਾ ਨਾਮ ਪੰਥ ਦੇ ਵਿੱਚ ਨਾ, ਬਹੁਤ ਸਤਿਕਾਰਤ ਨੇ।
ਹਾਂਜੀ ਬਿਲਕੁਲ ਜੀ,
ਤੇ ਦੂਜੀ ਗੱਲ ਇਹ ਮੈਂ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਿਆਂ, ਇਹ ਸਿੱਖਾਂ ਲਈ ਹੀ ਨਹੀਂ, ਹਰ ਧਰਮ ਲਈ ਵੀ ਕੋਈ ਵੀ ਤਿਆਰ ਕਰਵਾ ਸਕਦਾ ਹਨਾ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਫੋਨ ਕਾਲ ਆਉਂਦੀ ਹੈ ਵੀ।
ਕੋਈ ਕੋਈ ਇਹ ਨਾ ਸਮਝੇ ਵੀ ਖਣੀ ਸਿੱਖਾਂ ਲਈ ਵੀ ਤਿਆਰ ਕਰਦੇ ਆ, ਇਦਾਂ ਦੀ ਗੱਲ ਨਹੀਂ, ਸਾਂਝੀ ਵਾਲਤ ਵਾਲੀ ਗੱਲ ਆ।
ਹਾਂਜੀ, ਸਾਂਝੀਵਾਲਤਾ ਜੀ, ਬਿਲਕੁਲ ਬਿਲਕੁਲ ਜੀ,
ਕੋਈ ਵੀ ਆਵੇ ਕਿਰਤੀ ਬੰਦੇ ਨੇ ਤੇ ਜੋ ਗੁਰੂ ਨਾਨਕ ਸਾਹਿਬ ਦਾ ਫਲਸਫਾ ਫਲਸਫਾ ਕਿਰਤ ਵਾਲਾ, ਉਸ ਹਿਸਾਬ ਤੇ ਕੋਈ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦਾ ਮਾਡਲ ਦੇ ਦੇ।
ਬਿਲਕੁਲ ਜੀ। ਮੈਂ ਪਹਿਲਾਂ ਵੀ ਇੱਕ ਵਾਰ ਗੱਲ ਸ਼ੇਅਰ ਕਰ ਚੁੱਕਿਆ, ਔਰ ਇਸ ਨਗਰ ਦੇ ਜੋ ਸੰਤ ਨੇ, ਜੋ ਉਹਨਾਂ ਦੀ ਇਹ ਕਰਮ ਭੂਮੀ ਹੈ, ਉਹਨਾਂ ਨੇ ਮੈਨੂੰ ਇੱਥੇ ਲਿਆ ਕੇ ਬਿਠਾ ਕੇ ਵਾਤਾਵਰਨ ਤੇ ਇਸ ਚੀਜ਼ ਦੇ ਵਿੱਚ ਰੱਖਿਆ ਗਿਆ ਜੀ। ਪਿੰਡ ਵੱਲੋਂ ਵੀ ਬਹੁਤ ਸਹਿਯੋਗ ਆ, ਸਭ ਤੋਂ ਵੱਡਾ ਸਹਿਯੋਗ ਆ ਸੰਤਾਂ ਦਾ ਸਾਡੇ ਸੰਤ ਬਾਬਾ ਗੁਰਮੀਤ ਸਿੰਘ ਜੀ।
ਹੂੰ, ਬਹੁਤ ਬਹੁਤ ਵੱਡਾ ਨਾਮ, ਬਹੁਤ ਪਵਿੱਤਰ ਚੰਗੇ ਬੰਦੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਤੇ ਆਪਾਂ ਫਿਰ ਉਹਨਾਂ ਨਾਲ ਵੀ ਕਰੀਏ ਗੱਲਬਾਤ।
ਹਾਂਜੀ, ਆਪਾਂ ਹੁਣ ਸੰਗਤ ਦਾ ਵੀ ਰਿਵਿਊ ਲੈ ਲਈਏ।
ਇਸ ਵਕਤ ਸੰਗਤ ਆਪਣੇ ਕੋਲੇ ਬਾਰਾਮੂਲਾ ਤੋਂ ਪਹੁੰਚ ਚੁੱਕੀ ਆ। ਤੇ ਬਾਈ ਜੀ ਕਿਵੇਂ ਲੱਗਿਆ ਫਿਰ, ਕਿਵੇਂ ਲੱਗੀ ਪਹਿਲਾਂ, ਜਚੀ ਕਿ ਨਹੀਂ ਜਚੀ, ਪਹਿਲਾਂ ਤਾਂ ਇਹ ਦੱਸਿਓ ਸਾਨੂੰ।
ਗੱਲ ਬਣੀ?
ਬਹੁਤ ਜ਼ਿਆਦਾ ਜੀ, ਬਹੁਤ ਅੱਛੀ।
ਕਿਉਂਕਿ ਇੰਨੀ ਦੂਰੋਂ ਅੱਠ ਸੌ ਕਿਲੋਮੀਟਰ ਬਣ ਗਿਆ, ਅੱਠ ਸੌ ਆਉਣਾ, ਅੱਠ ਸੌ ਜਾਣ, ਸੋਲਾਂ ਸੌ ਤੇ ਮੁੱਲ ਮੁੜਿਆ।
ਵੱਧ।
ਠੀਕ ਆ।
ਹਾਂ, ਜਿੰਨਾ ਜਿੰਨਾ ਆਪਾਂ ਸੋਚਿਆ ਸੀ ਉਹਦੇ ਨਾਲੋਂ ਹੀ ਵੱਧ ਮਿਲਿਆ।
ਇਹ ਕਿਵੇਂ ਪਤਾ ਲੱਗਿਆ ਵੀ ਬਾਈ ਸਤਨਾਮ ਜੀ ਬਣਾਉਂਦੇ ਆ ਮੋਗੇ ਜ਼ਿਲ੍ਹੇ ਦੇ ਵਿੱਚ, ਪੰਜਾਬ 'ਚ? ਕਿਵੇਂ ਪਤਾ ਲੱਗਿਆ ਤੁਹਾਨੂੰ, ਕਿਵੇਂ ਪਹੁੰਚ ਹੋਈ ਫਿਰ ਇੱਥੇ?
ਇਹ ਸਾਡੇ ਬਲਵਿੰਦਰ ਜੀ ਇਹਨਾਂ ਨੂੰ ਥੋੜ੍ਹਾ ਜ਼ਿਆਦਾ।
ਜੀ ਜੀ, ਆਹ ਦੱਸ ਦਿਓ।
ਹਾਂਜੀ ਹਾਂਜੀ।
ਹਾਂਜੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਵੀਰ ਜੀ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਅੱਜ ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਇੰਨੀ ਹੀ ਮਿਹਰ ਬਖਸ਼ਿਸ਼ ਸਾਰੀ ਸੰਗਤ ਤੇ ਹੋਈ ਹੈ। ਜਿਵੇਂ ਕਿ ਖਾਲਸਾ ਜੀ ਆਪ ਦੱਸ ਰਹੇ ਹੋ ਕਿ ਅਸੀਂ ਬਾਰਾਮੂਲਾ ਜੰਮੂ ਕਸ਼ਮੀਰ ਦੀ ਧਰਤੀ ਤੋਂ ਇੱਥੇ ਪਹੁੰਚੇ ਹਾਂ, ਗੁਰਦੁਆਰਾ ਛੇਵੀਂ ਪਾਤਸ਼ਾਹ, ਜਿਹੜੇ ਕਿ ਹੁਣੇ ਤੁਸੀਂ ਦੱਸ ਰਹੇ ਕਿ ਅਸੀਂ ਗਏ ਹਾਂ ਲਾਸਟ ਈਅਰ।
ਜੀ ਜੀ।
ਉੱਥੋਂ ਵੀਰ ਜੀ ਇੱਕ ਮਹਾਰਾਜ ਨੇ ਸਾਡੀ ਝੋਲੀ ਦੇ ਵਿੱਚ ਇੱਕ ਸੇਵਾ ਪਾਈ ਤੇ ਇਸ ਤਰ੍ਹਾਂ ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਜਦੋਂ ਅਸੀਂ ਇਹ ਭਾਲ ਕਰਦੇ ਹਾਂ ਕਿ ਸਾਡੀ ਕਰਨ ਦੇ ਵਿੱਚ ਅੱਛੇ ਅੱਛੇ ਬੜੇ ਸੋਹਣੇ ਮਨਾਰੇ ਹੋਣ, ਗੱਡੀਆਂ ਹੋਣ, ਇਹ ਹੋਣ, ਤੇ ਮਨ ਦੇ ਵਿੱਚ ਇੱਕ ਚਾਅ ਪੈ ਪੈਦਾ ਹੋਇਆ ਕਿ ਬਾਈ ਕਿਉਂ ਨਾ ਐਸਾ ਹੋਏ ਸਾਰੀ ਸੰਗਤ ਜਿਹੜੇ ਸੇਵਾਦਾਰ ਆਪ ਜੀ ਦੇਖ ਰਹੇ ਹੋ, ਜਿਹੜੇ ਬਹੁਤ ਹੀ ਸਤਿਕਾਰਯੋਗ ਸਾਡੇ, ਮਨ ਦੇ ਵਿੱਚ ਇਹ ਚਾਅ ਪੈਦਾ ਹੋਇਆ ਕਿ ਜਿਹੜਾ ਗੁਰੂ ਸਾਹਿਬ ਜਿਹਦੇ ਕਰਕੇ ਅਸੀਂ ਇਹ ਨਿੱਘਾ ਮਾਣ ਮਾਣ ਰਹੇ ਹਾਂ, ਇੰਨੀਆਂ ਅਸੀਂ ਸਹੂਲਤਾਂ ਪ੍ਰਾਪਤ ਕਰ ਰਹੇ ਹਾਂ, ਤੇ ਉਹਦਾ ਸਤਿਕਾਰ, ਉਸ ਮਹਾਰਾਜ ਦਾ, ਗੁਰੂ ਸਾਹਿਬ ਦਾ ਮਾਣ ਆਦਰ ਸਤਿਕਾਰ ਦੇ ਵਾਸਤੇ ਕਿਉਂ ਨਾ ਸਾਡੇ ਕੋਲ ਇੱਕ ਉਹਦੀ ਆਪਣੀ ਚੀਜ਼ ਹੋਵੇ, ਨਵੀਂ ਚੀਜ਼ ਹੋਵੇ, ਜਿਹਦੇ ਵਿੱਚ ਮਹਾਰਾਜ ਜਿਹੜਾ ਸੁਸ਼ੋਭਿਤ ਹੋਣ ਤੇ ਥਾਵਾਂ ਥਾਵਾਂ ਜਾ ਕੇ ਆਪਣੇ ਦਰਸ਼ਨ ਦੀਦਾਰੇ ਜਿਹੜੇ ਉਹ ਦੇਣ।
ਹੂੰ ਜੀ, ਹੂੰ
ਲਗਾਤਾਰ ਚਾਰ ਪੰਜ ਮਹੀਨੇ ਦੇ ਵਿੱਚ ਜਿਹੜਾ ਇਹ ਪੂਰਾ ਨਿਰੰਤਰ ਸੇਵਾ ਚੱਲੀ ਹੈ, ਜਿਹੜੀ ਦੇ ਵਿੱਚ ਸੰਗਤ ਨੇ ਆਪਣਾ ਸਤਾਰਾਂ ਅਠਾਰਾਂ ਲੱਖ ਰੁਪਏ ਦਾ ਜਿਹੜਾ ਯੋਗਦਾਨ ਹੈ ਉਹ ਜਿਹੜਾ ਹੈ। ਔਰ ਤੁਸੀਂ ਦੇਖੋ ਗੁਰੂ ਸਾਹਿਬ ਦੀ ਰਹਿਮਤ ਕਿੰਨੀ ਹੈ ਕਿ ਜਦੋਂ ਅਸੀਂ ਅਕਾਊਂਟ ਖੋਲ੍ਹਣ ਵਾਸਤੇ ਗਏ, ਕਿਉਂਕਿ ਇਸ ਮਿਸ਼ਨ ਦਾ ਨਾਂ ਹੀ ਮਿਸ਼ਨ palki sahib ਰੱਖਿਆ ਗਿਆ, ਮਿਸ਼ਨ palki sahib, ਤੇ ਮਿਸ਼ਨ palki sahib ਦੇ ਨਾਂ ਤੋਂ ਹੀ ਗੁਰੂ ਕੀ ਸੰਗਤ, ਮੈਂ ਤੁਹਾਨੂੰ ਆਪ ਜੀ ਨੂੰ ਦੱਸਾਂ ਕਿ ਦੇਖੋ ਕਿੰਨੀ ਬਖਸ਼ਿਸ਼ ਹੋਈ ਗੁਰੂ ਸਾਹਿਬ ਦੀ ਕਿ ਆਪ ਜੀ ਨੰਬਰ ਦੇਖ ਰਹੇ ਹੋ, ਜਿਹੜਾ ਅਕਾਊਂਟ ਨੰਬਰ ਸਾਨੂੰ ਬੈਂਕ ਵੱਲੋਂ ਮਿਲਿਆ ਮਿਸ਼ਨ ਦਾ, ਉਹ ਵੀ ਤੇਰਾਂ ਤੇਰਾਂ, ਉਹ ਵੀ ਤੇਰਾਂ ਤੇਰਾਂ, ਜਿਹੜਾ ਕਿ ਸਾਡੇ ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਬੜਾ ਹੀ ਆਪ ਜੀ ਸਾਰੇ ਇਤਿਹਾਸ ਤੋਂ ਜਾਣੂ।
ਹੂੰ ਅੱਛਾ ਜੀ। ਜੀ ਜੀ, ਹਾਂਜੀ ਹਾਂਜੀ, ਅੱਛਾ, ਉਹ ਵੀ ਤੇਰਾਂ ਤੇਰਾਂ ਜੀ।
ਤੇ ਉਹ ਗੱਲ ਉੱਥੇ ਰਹੀ ਜਦੋਂ ਅਸੀਂ, ਕਿਉਂਕਿ ਹੁਣ ਡਾਕੂਮੈਂਟੇਸ਼ਨ ਕਰਨੀ ਹੈ ਗੱਡੀ ਦੀ palki sahib ਦੀ, ਕਿਉਂਕਿ ਗੱਡੀ ਤੇ ਫਿਰ ਉਹ ਗੱਡੀ ਨਹੀਂ ਰਹੀ ਨਾ, ਫਿਰ ਗੱਡੀ ਕਨਵਰਟ ਹੋ ਗਈ ਸਾਡੀ palki sahib 'ਚ।
ਉਹ ਸ਼ਰਧਾ ਜੁੜ ਗਈ ਆਪਣੀ
ਦੇਖੋ ਫਿਰ ਜਦੋਂ ਤੁਸੀਂ ਪਾਲਕੀ ਪਹਿਲੇ ਤੇ ਗੱਡੀ ਸੀ ਵੀਰ ਜੀ, ਫਿਰ ਗੱਡੀ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਜਿਹੜੀ ਸਾਡੀ ਰਹਿਤ ਮਰਿਆਦਾ ਦੇ ਅਨੁਸਾਰ ਤੁਸੀਂ ਫਿਰ ਇੱਕ ਜਦੋਂ ਇਹ ਚੀਜ਼ ਗੁਰੂ ਦੇ ਵਾਸਤੇ ਸਾਡੇ ਜੀਵਤੀ ਜਾਗਤੀ ਜੋਤ ਦੇ ਵਾਸਤੇ ਵਰਤੋਂ ਕੀਤੀ ਜਾਣੀ ਹੈ, ਤੇ ਇਸ ਕਰਕੇ ਫਿਰ ਹੁਣ ਅਸੀਂ ਗੱਡੀ ਤੇ ਨਹੀਂ ਕਹਿ ਸਕਦੇ, ਇਹਦਾ ਨਾਂ ਸਾਡਾ ਮਰਿਆਦਾ ਦੇ ਵਿੱਚ ਹੈ palki sahib.
ਜੀ, ਹੂੰ ਜੀ।
ਤੇ palki sahib ਦੇ ਵਿੱਚ ਦੇਖੋ ਮਹਾਰਾਜ ਦੀ ਇੰਨੀ ਬਖਸ਼ਿਸ਼ ਹੋਈ ਕਿ ਜਿਹੜਾ ਨੰਬਰ, ਜਿਹੜਾ ਕਿ ਇੱਕ ਸਰਕਾਰੀ ਨੰਬਰ ਹੁੰਦਾ, ਇੱਕ ਆਰ ਟੀ ਓ ਆਫਿਸ ਤੋਂ ਪ੍ਰੋਵਾਈਡ ਹੁੰਦਾ, ਉਹਦਾ ਨੰਬਰ ਵੀ ਤੁਸੀਂ ਦੇਖ ਸਕਦੇ ਹੋ ਵੀਰ ਜੀ, ਉਹ ਵੀ ਤੇਰਾਂ ਤੇਰਾਂ, ਬੈਂਕ ਅਕਾਊਂਟ ਨੰਬਰ ਵੀ ਤੇਰਾਂ ਤੇਰਾਂ, ਤੇ ਜਿਹੜਾ ਆਰ ਟੀ ਓ ਦਾ ਨੰਬਰ ਸਾਨੂੰ ਇਸ਼ੂ ਹੋਇਆ ਉਹ ਵੀ ਤੇਰਾਂ ਤੇਰਾਂ।
ਤੇਰਾਂ ਤੇਰਾਂ ਵੀ ਤੇਰਾਂ ਤੇਰਾਂ ਤੇਰਾਂ। ਇਹ ਕਿਵੇਂ ਸੰਪਰਕ ਕਿਵੇਂ ਹੋਇਆ ਤੁਹਾਡਾ ਫਿਰ?
ਹਾਂ ਵੀਰ ਜੀ, ਜਦੋਂ ਹੁਣ ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸ ਰਿਹਾ ਸੀ ਕਿ ਜਦੋਂ ਮਨ ਦੇ ਵਿੱਚ ਜਦੋਂ ਇਹ ਚਾਅ ਬਣਿਆ ਨਾ ਸਾਡਾ ਕਿ ਬਾਈ ਨਹੀਂ ਜਾਣਾ, ਤੇ ਪਹਿਲਾ ਚਾਅ, ਉਸ ਤੋਂ ਬਾਅਦ ਸਾਡੀਆਂ ਸਰਚਾਂ ਸ਼ੁਰੂ ਹੋ ਗਈਆਂ ਵੀਰ ਜੀ ਕਿ ਕਿੱਥੇ ਕਿੱਥੇ ਇਹ ਕੰਮ ਜਿਹੜੇ ਹੁੰਦੇ ਆ। ਕੋਈ ਕਵੇ ਸਾਨੂੰ ਕਿ ਬਾਈ ਉਹਦੇ ਚਲੇ ਜਾਓ ਆਪਣਾ ਜਲੰਧਰ ਚਲੇ ਜਾਓ, ਕਿਸੇ ਨੇ ਸਰਹੰਦ ਕਿਹਾ, ਕਿਸੇ ਨੇ ਕਿਸੇ ਹੋਰ ਥਾਂ ਬੋਲਿਆ। ਤੇ ਲੇਕਿਨ ਕੀ ਹੋਇਆ, ਜਿਹੜੀ ਸਾਡੇ ਮਨ ਨੂੰ ਵੀਰ ਜੀ ਗੱਡੀ ਉਸ ਟਾਈਮ ਜਿਹੜੀ palki sahib ਜਿਹੜਾ ਅਸੀਂ ਜਿਹੜੀ ਜਿਹਦੀ ਭਾਲ ਕਰ ਰਹੇ ਸਾਂ ਮਨ ਦੇ ਵਿੱਚ, ਉਹਦਾ ਮਾਡਲ ਸਾਨੂੰ ਆਨਲਾਈਨ ਜਦੋਂ ਸਰਚਾਂ ਕਰ ਕਰਕੇ ਉਹ ਦੇਖੇ ਤੇ ਸਾਨੂੰ ਇਹ palki sahib ਦੇ ਦਰਸ਼ਨ ਦੀਦਾਰੇ ਹੋਏ ਥਰੂ ਇੰਟਰਨੈਟ।
ਜੀ।
ਤੇ ਉੱਥੋਂ ਵੀਰ ਜੀ ਨੇ ਇੱਕ ਐਡ ਕਰਵਾਈ ਸੀ, ਮੇਰੇ ਖਿਆਲ ਮੈਨੂੰ ਯਾਦ ਨਹੀਂ ਕਿ ਤੁਸੀਂ ਵੀਰ ਜੀ ਤੁਸਾਂ ਨੇ ਕੀਤੀ, ਕਿਸ ਨੇ, ਇਹਨਾਂ ਨੇ ਕੀਤੀ ਸੀ। ਅੱਛਾ ਹਾਂ ਹਾਂ,
ਆਪਾਂ ਹੀ ਸੀ।
ਆਪਾਂ ਜੀ।
ਤੇ ਉਹ ਉਸ ਐਡ ਤੱਕ ਪਹੁੰਚ ਗਏ, ਉਹਦੇ ਤੇ ਨੰਬਰ ਵੀ ਲਿਖਿਆ, ਹਰ ਚੀਜ਼।
ਠੀਕ ਹੈ,
ਅਸੀਂ ਵੀਰ ਜੀਆਂ ਨੂੰ ਮੇਰੇ ਸੰਪਰਕ ਜਦੋਂ ਜਿਹੜਾ ਹੋਇਆ, ਉੱਥੇ ਸਾਰੀ ਸਮੂਹ ਸੰਗਤ ਜੰਮੂ ਕਸ਼ਮੀਰ ਦੇ ਵਾਸਤੇ ਅੱਜ ਬਹੁਤ ਹੀ ਜਿਹੜਾ ਹੈ ਚੜ੍ਹਦੀ ਕਲਾ ਚੜ੍ਹਦੀ ਕਲਾ ਵਾਲਾ ਸਮਾਂ ਕਿ ਅੱਜ ਅਸੀਂ ਬਹੁਤ ਹੀ ਪਿਆਰੀ ਆਪਣੇ ਗੁਰੂ ਦੀ ਜਿਹੜੀ ਚੀਜ਼ ਹੈ ਉਹ ਅਸੀਂ ਆਪਣੇ ਗੁਰੂ ਘਰ ਦੇ ਵਿੱਚ ਲੈ ਕੇ ਜਿਹੜਾ ਹੈ ਉਹ ਸੰਗਤ ਦੀ ਵਰਤੋਂ ਵਾਸਤੇ ਲੈ ਕੇ ਜਾ ਰਹੇ ਹਾਂ ਗੁਰੂ ਸਿੰਘ ਜੀ।
ਵਧਾਈ ਦੇ ਪਾਤਰ। ਬਿਲਕੁਲ ਜੀ, ਜੀ ਬਿਲਕੁਲ ਜੀ। ਫਿਰ
ਸੋ ਅੱਜ ਸਾਡੇ ਨਗਰ
ਇਹ ਦੇਖੋ ਵੀਰ ਜੀ, ਇਸ ਤੋਂ ਪਹਿਲੇ ਕਿ ਮੈਂ ਆਪ ਜੀ ਨੂੰ ਦੱਸਦਾ, ਇਸ ਤੋਂ ਪਹਿਲੇ ਕਿ ਮੈਂ ਆਪ ਜੀ ਨੂੰ ਦੱਸਦਾ, ਅੱਜ ਸਾਡਾ ਜਿਹੜੀ ਇਹ ਅੱਜ ਰਿਸੀਵ ਅਸੀਂ ਕਰਨ ਜਾ ਰਹੇ ਹਾਂ, ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਵਡੇਰੇ ਜਿਹੜੇ ਅੱਜ ਸਾਡੇ ਨਾਲ ਚੱਲ ਕੇ ਜੰਮੂ ਤੋਂ ਸਾਡੇ ਨਾਲ ਆਏ ਨੇ ਵੀਰ ਜੀ, ਕਿਉਂਕਿ ਦੇਖੋ ਵੀਰ ਜੀ, ਹਮੇਸ਼ਾ ਵੀ ਜਦੋਂ ਤੁਸੀਂ ਕਿਸੇ ਕੰਮ ਨੂੰ ਲੈਂਦੇ ਹੋ ਨਾ ਤੇ ਤੁਹਾਨੂੰ ਆਪ ਜੀ ਨੂੰ ਏਕੇ ਦੇ ਵਿੱਚ ਰਹਿਣਾ ਪੈਂਦਾ। ਤੇ ਮੈਂ ਸਮਝਦਾ ਕਿ ਮੈਂ ਆਪਣੇ ਵੀਰ ਸਰਦਾਰ ਹਰਜਿੰਦਰਪਾਲ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਹਮਣੇ ਆਉਣ ਤੇ ਸਰਦਾਰ ਸਤਨਾਮ ਸਿੰਘ ਜੀ ਪਾਸੋਂ ਇਹਦੀ ਜਿਹੜੀ ਚਾਬੀ ਉਹ ਰਿਸੀਵ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ
ਜੀ ਪਲੀਜ਼ ਵੀਰ ਜੀ, ਪਲੀਜ਼।
ਲਾਸਟ ਟਾਈਮ ਆਪਾਂ ਜੋ palki sahib ਅਦਾਇਗੀ ਕਰਨੀ ਹੈ ਸੰਗਤ ਨੂੰ, ਆਪਾਂ ਇਸ ਦੀਆਂ ਚਾਬੀਆਂ ਦਿੰਦੇ ਹਾਂ ਤੇ ਵਧਾਈ ਦੇ ਪਾਤਰ ਕਹਿੰਦੇ ਹਾਂ, ਜਿਉਂ ਆਇਆਂ ਕਹਿੰਦੇ ਹਾਂ। ਸੋ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ
ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਫਿਰ ਕਿਵੇਂ ਲੱਗਿਆ ਕੰਮ?
ਆ ਦੇਖੋ ਵੀਰ ਜੀ, ਤੁਸੀਂ ਕੰਮ ਦਾ ਪੁੱਛ ਰਹੇ ਹੋ, ਇਹ ਸੇਵਾ ਬੇਸਿਕਲੀ ਜਿਹੜੀ ਸਤਨਾਮ ਸਿੰਘ ਜੀ ਦੇ ਝੋਲੀ ਦੇ ਵਿੱਚ ਗੁਰੂ ਸਾਹਿਬ ਨੇ ਲਗਵਾਈ ਹੈ, ਉਹ ਉਸ ਤੇ ਪਹਿਰਾ ਦਿੰਦੇ ਹੋਏ, ਉਸ ਸੇਵਾ ਤੇ ਪਹਿਰਾ ਦਿੰਦਿਆਂ ਹੋਇਆਂ ਸਤਨਾਮ ਸਿੰਘ ਜੀ ਨੂੰ ਜੋ ਚੀਜ਼ਾਂ ਜੋ ਚੀਜ਼ਾਂ ਅਸੀਂ ਆਪਣੇ ਮਨ ਦੇ ਵਿੱਚ ਘਾਲੀਆਂ ਸਨ ਕਿ ਹਾਂ ਜੀ ਸਾਡੀ ਚੀਜ਼, ਸਾਡੀ palki sahib ਇਸ ਤਰ੍ਹਾਂ ਇਸ ਤਰ੍ਹਾਂ ਹੋ ਸਕਦੀ ਹੈ, ਅੱਜ ਜਦੋਂ ਅਸੀਂ ਇਹਨਾਂ ਦੇ ਕੋਲ ਪਹੁੰਚੇ, ਅਸੀਂ ਦੇਖ ਰਹੇ ਹਾਂ ਕਿ ਕੰਮ ਬਿਲਕੁਲ ਉਸ ਤਰ੍ਹਾਂ ਦਾ ਹੀ ਹੈ ਜਿਸ ਤਰ੍ਹਾਂ ਦੇ ਅਸੀਂ ਜਿਸ ਚੀਜ਼ ਦੀ ਭਾਲ ਕਰ ਰਹੇ ਸੀ, ਬਿਲਕੁਲ ਐ ਬਿਲਕੁਲ ਤਗੜੀ ਚੀਜ਼ ਜਿਹੜੀ ਹੈ ਉਹ ਸਤਨਾਮ ਸਿੰਘ ਜੀ ਨੇ ਗੁਰੂ ਦੀ ਨਿਆਮਤ ਸਾਨੂੰ ਜਿਹੜੀ ਉਹ ਬਖਸ਼ਿਸ਼ ਜਿਹੜੀ ਹੈ ਅੱਜ ਕੀਤੀ ਹੈ। ਬਹੁਤ ਹਾਂ।
ਸੋ ਅਸੀਂ ਬਾਰਾਮੂਲਾ ਤੋਂ ਆਈ ਸੰਗਤ ਨੂੰ ਜੀਓ ਆਇਆਂ ਕਹਿੰਦੇ ਹਾਂ ਔਰ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇੰਨੀ ਦੂਰੋਂ ਤੁਸੀਂ ਸਾਡੇ ਹੁਨਰ ਨੂੰ ਪਹਿਚਾਣ ਕੇ ਉਸ ਜਗ੍ਹਾ ਤੇ ਲੈ ਕੇ ਜਾ ਰਹੇ ਹੋ। ਧੰਨਵਾਦ।